ਭਾਈ ਰਣਜੀਤ ਸਿੰਗ ਡੈਂਟਰੀ ਵਾਲੇ ਇੱਕ ਵੀਡੀਓ ਆਈ ਆ ਉਹ ਕਹਿੰਦੇ ਆ ਉਸ ਵੀਡੀਓ ਚ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ ਤਾਂ ਇੱਕ ਉਹ ਗੱਲ ਕਰਦੇ ਆ ਵੀ ਧਰਮ ਪਰिवर्तन ਜਿਹੜੇ ਕਰਨਦੇ ਆ 크ਰਿਸਚਨ ਬਣਦੇ ਆ ਹਾਇ 크ਰਿਸਚਨ ਬਣ ਚਲੇ ਆ ਧਰਮ ਪਰिवर्तन ਕਰ ਚਲੇ ਆ ਜੀ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਜਿਹੜੇ ਤੁਸੀਂ ਭਾਈ ਸਾਹਿਬ ਜੀ ਧਰਮ ਪਰिवर्तन ਦੀ ਗੱਲ ਕਰਦੇ ਨਾ ਵੀ ਪੈਸੇ ਦੇਖੇ ਲੋਕ ਧਰਮ ਪਰिवर्तन ਕਰ ਜਾਂਦੇ ਆ ਸਿੱਧਾ ਸਿੱਧਾ ਤੁਸੀਂ 크ਰਿਸਚਨਾਂ ਨੂੰ ਕਹਿੰਦੇ ਆ ਕ੍ਰਿਸਚਨ ਪਹਿਲੀ ਗੱਲ ਆ ਉਹ ਲੋਕ ਜੇ ਬਣਦੇ ਕ੍ਰਿਸਚਨ ਉਹਨਾਂ ਦੇ ਵਿੱਚ ਛੂਛਾਤ ਨਹੀਂ ਠੀਕ ਆ ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਰੇ ਰੱਖੇ ਪਏ ਆ ਵੀ ਇਹ ਇਹ ਜੀ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿੰਮੇਵਾਰਾਂ ਦੇ ਭਾਂਡੇ ਵੱਖਰੇ ਆ ਸਾਈ ਸਾਹਿਬ ਜੀ ਤੁਸੀਂ ਤਾਂ ਆਪਦੀ ਲਗਜ਼ਰੀ ਲਾਈਫ ਜੀ ਜਾਨੇ ਆ ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ ਬਹੁਤ ਸੇਖਿਆ ਸੇ ਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲੈ ਗੰਦੇ ਦਸਤਾਰਾਂ ਵੀ ਨਹੀਂ ਰਈਆਂ ਜਾਂਦੀਆਂ ਉਹਨਾਂ ਨੇ ਫਿਰ ਤੁਹਾਡਾ ਕੀ ਕਰਨਾ ਤੁਹਾਡੀਆਂ ਇਹ ਗੱਲਾਂ ਦਾ ਕੀ ਕਰਨਾ ਹੈ ਗੱਲਾਂ ਤੁਸੀਂ ਬਹੁਤ ਵੱਡੀਆਂ ਬਣੀਆਂ ਕਰਦੇ ਪੱਲੇ ਹੈ ਨਹੀਂ ਕੁਝ ਵੀ ਬਸ ਇਹ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈ ਜਾਓ ਹੁਣ ਤੁਸੀਂ ਆਪ ਦੇ ਧੰਦਾ ਵਧਾਉਣ ਲਈ ਇੱਕ ਆਪਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ੍ਹ ਦਿੱਤੀ ਆ ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਨੇ ਤੁਸੀਂ ਭਾਈ ਸਾਹਿਬ ਜੀ 1250 ਪੈਂਦਿਆ ਮੇਰੇ ਖਿਆਲ ਪੰਜਾਬ ਦੇ ਤੇ ਕੋਈ ਵੀ ਪਿੰਡ ਐਸਾ ਨਹੀਂ ਹੁੰਦਾ ਜਿੱਥੇ ਈਰਖਾ ਨਹੀਂ ਹੁੰਨੀ ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ ਵੱਡਾ ਉੱਚਾ ਤੇ ਨੀਮਾ ਸਿੱਖ ਦੇਖਿਆ ਜਾਂਦਾ ਗੁਰਦੁਆਰਿਆਂ 'ਚ ਵੀ ਇਹ ਹਾਲ ਹੋ ਗਿਆ ਠੀਕ ਆ ਡੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਂਦੇ ਆ ਬਸ ਲੰਗਰ ਆ ਪੱਪੀ ਜਿਹੇ ਲਾਤੇ ਬਰਗਰ ਦੇ ਲਾਤੇ ਹੋਰ ਕੋਈ ਲੰਗਰ ਨਾ ਲਾਓ ਤੁਸੀਂ ਵੀ ਕਿਸੇ ਗਰੀਬ ਦੀ ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਪਾਤੀ ਆਪਦੀ ਦੁਕਾਨ ਦੀ ਜੀ ਮੇਰੀ ਦੁਕਾਨ ਆ ਇੱਥੋਂ ਲੈ ਕੇ ਜਾਇਆ ਕਰੋ ਦੁੱਧ ਫਲਾਣਾ ਨੰਦ ਮਹਾਨਾ ਕੁਲਫੀਆਂ ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆ ਗਰੀਬ ਨੂੰ ਮੈਂ ਇੰਨਾ ਪੈਸਾ ਦੇ ਦਿੱਤਾ ਜੀ ਐਦਾ ਘਰ ਬਣਾਤਾ ਜੇ ਉਹ ਲੋਕ ਮਤ ਕਰਦੇ ਆ ਭਾਈ ਫੇਗ ਲੈਣੇ ਜਾਣਾ ਹੀ ਜਦੋਂ ਤੁਸੀਂ ਈਰਖਾ ਕਰਦੇ ਆ ਹੈ ਤੁਸੀਂ ਤਾਂ ਮਤ ਕਰਦਾ ਹੀ ਨਹੀਂ ਗਰੀਬ ਸਿੱਖਾਂ ਦੀ ਅੱਜ ਦੀ ਨਹੀਂ ਈਰਖਾ ਚੱਲੀ ਆਉਣ ਢਈ ਇਹ ਬਹੁਤ ਟਾਈਮ ਦੀ ਇਹ ਹਰੀ ਸਿੰਘ ਨਲੂਏ ਤੋਂ ਈਰਖਾ ਚੱਲੀ ਆਉਣ ਡਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀ ਈਰਖਾ ਚੱਲੀ ਆਉਣ ਡਈ ਆ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਉਸ ਕੈਦ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਨੇ ਜੀ ਈਰਖਾ ਕਰਦੇ ਆ ਠੀਕ ਆ ਤੇ ਫਿਰ ਇਹ ਭਾਈ ਨਿਰਮਲ ਸਿੰਘ ਜੀ ਵੀ ਰਾਗੀ ਜਿਹੜੇ ਹਜ਼ੂਰੀ ਰਾਗੀ ਸੀਗੇ ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਂਦਾ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਧਨਾਰ ਸੀ ਜਿਹੜੇ ਜਿਹੜੇ ਚੋੜਾ ਜਿਹਨਾਂ ਨੇ ਪੇਖੀ ਬਣੇ ਹੋਈ ਸਿੱਖ ਜਿਹੜੇ ਉਹ ਬਹੁਤ ਮਾੜਾ ਜੰਗ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿੰਦਿਆਂ ਮੈਂ ਸਾਰੇ ਸਿੱਖਾਂ ਨੂੰ ਕਹਿੰਦਿਆਂ ਮਿੰਟਨਾਂ ਵਾਲੀ ਤੁਸੀਂ ਆਪਣੇ ਸਾਹਮਣ ਲਓ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਆ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬ ਕੱਤਰ ਜਿਹੜੇ ਗਰੀਬ ਹੈ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਨਾ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਕੁਛ ਹੀ ਰਹਿਣਾ ਜਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ ਜਿਹੜੇ ਆਪਣੇ ਆਪ ਨੂੰ ਕੜਮ ਚੌਧਰੀ ਆ ਉਹਨਾਂ ਦੇ ਢਿੱਡਾਂ ਜੋ ਕੋੜ ਨਹੀਂ ਨਾ ਜਾਂਦਾ ਉਹਨਾਂ ਦੇ ਢਿੱਡਾਂ ਜੋ ਮੈਲ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ ਤੇ ਉਹ ਉਹ ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਸਿੱਖਾਂ ਦੇ ਦੁਬਾਰਾ ਤੁਸੀਂ ਗਰੀਬ ਦਲਤਾਂ ਦੇ ਕਰਦੇ ਹੋਗੇ ਹੁਣ ਉਹ ਦਲਤ ਨਹੀਂ ਹੈਗੇ ਐਟ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਤ ਜਿਹੜਾ ਆ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਸ਼ਾ ਹੀ ਦੇਣੀ ਆ ਤੇ ਤੁਸੀਂ ਲੋਕੀ ਆ ਜਿਹੜਾ ਉਹ ਗਰੀਬ ਲੋਕਾਂ ਦੇ ਹੱਥੇ ਠੂਟਾ ਬਣਾਉਣਾ ਚਾਹੁੰਦੇ ਆ ਹਰ ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਿੱਚ ਹੀ ਰਖਾਇਆ ਮੈਂ ਜਿਹੜੇ ਮੇਰੇ ਦੋਸਤ ਬਹੁਤ ਕ੍ਰਿਚਣ ਆ ਮੈਂ ਜਾਣਾਂ ਉਹਨਾਂ ਦੇ ਵਿੱਚ ਜਦੋਂ ਉਹਨਾਂ ਦੇ ਕੋਈ ਹੁੰਦਾ ਆ ਪ੍ਰੋਗਰਾਮ ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ ਇੰਨਾ ਮੋਹ ਕਰਦੇ ਆ ਮੁਸਲਮਾਨ ਵੀ ਇੱਕ ਦੂਸਰੇ ਨੂੰ ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰਾ ਮੂੰਹ ਚੁੰਮਦੇ ਜਦੋਂ ਮਿਲਦੇ ਇੱਕ ਦੂਸਰੇ ਨੂੰ